ਲਓ ਵੀ ਦੋਸਤੋ, ਇੱਕ ਤੁਹਾਨੂੰ ਪਤਾ ਹੀ ਆ ਵੀ ਵੋਟਾਂ ਲੰਘ ਕੇ ਗਈਆਂ ਹੁਣੀ, ਉਸ ਸੰਬੰਧ ਦੇ ਵਿੱਚ ਗੀਤ ਲਿਖਿਆ ਹੈ, ਚਾਰ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਬਹੁਤ ਹੀ ਸੋਹਣਾ ਗੀਤ ਹੈ। ਲਓ ਜੀ, ਹਾਂ ਜੀ ਪਾਲ ਜੀ। ਆਪਣਾ ਰਾਜ ਚਲਾਉਣ ਦੀ ਖਾਤਰ, ਨੋਟ ਤੇ ਵੋਟ ਬਣਾਉਣ ਦੀ ਖਾਤਰ, ਕਈ ਕਈ ਵਾਰੀ ਆਉਂਦੇ ਨੇ, ਹੱਥ ਬੰਨ੍ਹ ਪੈਰਾਂ ਨੂੰ ਵੀ ਲਾਉਂਦੇ ਨੇ। ਫਿਰ ਰਗੜ ਰਗੜ ਕੇ ਵੱਢਦੇ ਨੇ, ਫਿਰ ਰਗੜ ਰਗੜ ਕੇ ਵੱਢਦੇ ਨੇ, ਗਲ ਧਰ ਪੁੱਠੀ ਤਲਵਾਰ। ਜਨਤਾ ਨੂੰ ਸਮਝਣ ਭੇਡਾਂ ਏ ਜਦ ਬਣ ਜਾਂਦੀ ਸਰਕਾਰ। ਜਨਤਾ ਨੂੰ ਸਮਝਣ ਭੇਡਾਂ ਏ ਜਦ ਬਣ ਜਾਂਦੀ ਸਰਕਾਰ। ਕਈ ਮਾਵਾਂ ਦੇ ਪੁੱਤ ਪੱਟੇ ਗਾਲੇ, ਚਿੱਟੇ ਟੀਕੇ ਨਸ਼ਿਆਂ ਨੇ। ਕਈ ਮਾਵਾਂ ਦੇ ਪੁੱਤ ਪੱਟੇ ਗਾਲੇ, ਚਿੱਟੇ ਟੀਕੇ ਨਸ਼ਿਆਂ ਨੇ। ਅਸੀਂ ਆਪਣੇ ਹੱਥ ਕਟਵਾ ਲੈਣੇ, ਆ ਚੱਕਰਾਂ ਦੇ ਵਿੱਚ ਫਸਿਆਂ ਨੇ। ਫਿੱਕ ਪਾਉਂਦੇ ਭਾਈਚਾਰੇ ਵਿੱਚ, ਫਿੱਕ ਪਾਉਂਦੇ ਭਾਈਚਾਰੇ ਵਿੱਚ, ਪਾੜੋ ਰਾਜ ਕਰਾਂਗੇ ਯਾਰ। ਜਨਤਾ ਨੂੰ ਸਮਝਣ ਭੇਡਾਂ ਏ ਜਦ ਬਣ ਜਾਂਦੀ ਸਰਕਾਰ। ਜਨਤਾ ਨੂੰ ਸਮਝਣ ਭੇਡਾਂ ਏ ਜਦ ਬਣ ਜਾਂਦੀ ਸਰਕਾਰ। ਓਏ ਕਾਕੇ ਜਦ ਬਣ ਜਾਂਦੀ ਸਰਕਾਰ, ਓਏ ਭਲੇ ਜਦ ਬਣ ਜਾਂਦੀ ਸਰਕਾਰ। ਇਹ ਦੱਬੇ ਕੁਚਲੇ ਪਸੜੇ ਕਹਿ ਜਨਤਾ ਦਾ ਮੁੱਖ ਭਮਾ ਲੈਂਦੇ। ਇਹ ਦੱਬੇ ਕੁਚਲੇ ਪਸੜੇ ਕਹਿ ਲੋਕਾਂ ਦਾ ਮੁੱਖ ਭਮਾ ਲੈਂਦੇ। ਜਨਤਾ ਨੂੰ ਭਾਵੁਕ ਕਰਕੇ ਇਹ ਸਭਨਾਂ ਤੋਂ ਵੋਟ ਪਵਾ ਲੈਂਦੇ। ਫਿੱਕ ਪਾਉਂਦੇ ਭਾਈਚਾਰੇ ਵਿੱਚ, ਫਿੱਕ ਪਾਉਂਦੇ ਭਾਈਚਾਰੇ ਵਿੱਚ, ਪਾੜੋ ਰਾਜ ਕਰਾਂਗੇ ਯਾਰ। ਜਨਤਾ ਨੂੰ ਸਮਝਣ ਭੇਡਾਂ ਏ ਬਣ ਜਾਂਦੀ ਸਰਕਾਰ। ਓ ਕਾਕੇ ਜਨਤਾ ਨੂੰ ਸਮਝਣ ਭੇਡਾਂ ਏ ਜਦ ਬਣ ਜਾਂਦੀ ਸਰਕਾਰ। ਓਏ ਕਾਕੇ ਜਦ ਬਣ ਜਾਂਦੀ ਸਰਕਾਰ, ਓਏ ਵਾਲੀ ਜਦ ਬਣ ਜਾਂਦੀ ਸਰਕਾਰ, ਬਾਬਾ ਜੀ ਜਦ ਬਣ ਜਾਂਦੀ ਸਰਕਾਰ, ਓਏ ਵੀਰੋ ਬਣ ਜਾਂਦੀ ਸਰਕਾਰ। ਹਾਂ।